ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਅੱਜ ਦੀ ਕਥਾ ਸੰਤ ਸਿੰਘ ਮਸਕੀਨ ਹੋਰਾਂ ਦੀ ਸਭ ਤੋਂ ਕੀਮਤੀ ਕਥਾ ਹੈ, ਕਿਉਂਕਿ ਇਸ ਦੇ ਅੰਦਰ ਮਸਕੀਨ ਜੀ ਆਪਣੀ ਜ਼ਿੰਦਗੀ ਦੇ ਬਾਰੇ ਦੱਸ ਰਹੇ ਹੈ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਵਾਪਰੀਆਂ, ਕਿਸ ਤਰ੍ਹਾਂ ਉਹਨਾਂ ਨੇ ਜ਼ਿੰਦਗੀ ਗੁਜ਼ਾਰੀ, ਕਿਸ ਤਰ੍ਹਾਂ ਮੌਤ ਦੇ ਮੂੰਹ ਦੇ ਵਿੱਚੋਂ ਨਿਕਲੇ। ਬਹੁਤ ਵੀਰੋ ਅਹਿਮ ਕਥਾ ਹੈ, ਲਾਜ਼ਮਨ ਸੁਣਨਾ। ਸੋ ਚੱਲ ਕਥਾ ਸੁਣਨੇ ਤੇ ਇਸ ਦੇ ਬਾਰੇ ਜਾਣਨੇ।
ਪਰ ਕਮ ਸੇ ਕਮ ਦੋਵੇਂ ਬੇਚੈਨ ਤੇ ਦੁਖੀ ਤੇ ਪਰੇਸ਼ਾਨ ਨਹੀਂ ਨੇ। ਇੱਕ ਪਰੇਸ਼ਾਨੀ ਤੋਂ ਥੱਲੇ ਚਲਾ ਗਿਆ, ਸ਼ਰਾਬ ਪੀ ਕੇ, ਅਫੀਮ ਖਾ ਕੇ। ਇੱਕ ਪਰੇਸ਼ਾਨੀਆਂ ਤੋਂ ਉੱਪਰ ਚਲਾ ਗਿਆ, ਹੁਣ ਉੱਥੇ ਤੱਕ ਪਰੇਸ਼ਾਨੀਆਂ ਪਹੁੰਚ ਹੀ ਨਹੀਂ ਸਕਦੀਆਂ, ਸਮਾਧੀ ਦੇ ਵਿੱਚ ਲੀਨ ਹੋ ਗਿਆ, ਆਨੰਦ ਸਰੂਪ ਹੋ ਗਿਆ। ਦੋਹਾਂ ਕੋਲ ਸਰੂਰ ਤੇ ਹੈ। ਔਰ ਇਸ ਦਾ ਬੜਾ ਵੱਡਾ ਜ਼ਿਕਰ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ 'ਚ, ਇਹ ਵੀ ਮੈਂ ਅਰਜ਼ ਕਰ ਦਿਆਂ। ਇਸ ਦੌਰ ਦਾ ਮਾਹੌਲ ਐਸਾ ਹੈ, ਥੱਲੇ ਗਿਰਾਂਦਾ ਹੈ। ਇਸ ਵਾਸਤੇ ਇਤਨੇ ਨਸ਼ੇ ਨੇ, ਐਨੇ ਪੱਬ, ਐਨੇ ਵੇਸ਼ਿਆਲੇ, ਇਤਨੇ ਸ਼ਰਾਬ ਖਾਨੇ, ਐਨੀ ਤਰ੍ਹਾਂ ਦੀ ਸ਼ਰਾਬ ਪਈ ਬਣਦੀ ਹੈ। ਹੁਣ ਤੇ ਕਈ ਅਮੀਰਾਂ ਦੇ ਘਰਾਂ 'ਚ ਮੈਂ ਦੇਖ ਕੇ ਦੰਗ ਰਹਿ ਗਿਆ, ਜਾਂਦਾ ਡਰਾਇੰਗ ਰੂਮ ਵਿੱਚ ਬਿਠਾਉਂਦੇ ਨੇ, ਐਨ ਸਜਾ ਕੇ ਰੱਖੀ ਹੁੰਦੀ ਸ਼ਰਾਬ, ਕਈ ਬੋਤਲਾਂ। ਜ਼ਮਾਨਾ ਲੰਘ ਗਿਆ ਜਦ ਦਰਸ਼ਨ ਗੁਟਕਿਆਂ ਦੇ ਹੁੰਦੇ ਸਨ, ਮਾਲਾ ਦੇ ਹੁੰਦੇ ਸਨ, ਧਿਆਨ ਸਾਧਨਾ ਦੀ ਜੋ ਹੈ ਸਾਜ਼ੋ ਸਮਾਨ ਦੇ ਹੁੰਦੇ ਸਨ। ਹੁਣ ਤੇ ਅਮੀਰੀ ਦਿਖਾਈ ਜਾਂਦੀ ਹੈ, ਸਾਡੇ ਘਰ ਐਨੇ ਕਿਸਮਾਂ ਦੀ ਸ਼ਰਾਬ ਹੈ, ਕੀਮਤੀ ਤੋਂ ਕੀਮਤੀ ਪਈ। ਇਹ ਹਾਲ ਹੋ ਗਿਆ, ਇਹ ਵੀ ਮੈਂ ਅਰਜ਼ ਕਰਦਾ। ਇਹ ਠਾਠ ਬਾਠ ਰਹਿ ਗਿਆ। ਆਖਿਰ ਪਸ਼ੂ ਨੇ ਪਸ਼ੂਪਣਾ ਹੀ ਦਿਖਾਣਾ ਹੋਇਆ, ਔਰ ਕੀ ਦਿਖਾਏਗਾ? ਔਰ ਕੀ ਦਿਖਾਏਗਾ? ਥੱਲੇ ਉਹਦੇ ਕੋਲ ਹੈ। ਭਗਤ ਕਬੀਰ ਨੂੰ ਇੱਕ ਜੋਗੀ ਨੇ ਕਿਹਾ, ਇੰਜ ਲੱਗਦਾ ਹੈ ਤੂੰ ਕੋਈ ਨਸ਼ਾ ਕਰਦਾ ਹੈ। ਕਬੀਰ ਕਹਿੰਦੇ ਨੇ, ਹਾਂ, ਕਰਦਾ। ਕਿਹੜਾ ਨਸ਼ਾ ਕਰਦਾ ਹੈ? ਕਹਿੰਦਾ, ਸ਼ਰਾਬ ਪੀਂਦਾ। ਪਰ ਤੈਨੂੰ ਦੇਖਿਆ, ਸਵੇਰੇ ਕੀ ਸ਼ਾਮ ਕੀ, ਤੇਰੀ ਅੱਖਾਂ 'ਚ ਖੁਮਾਰੀ ਆਉਂਦੀ ਹੈ, ਤੂੰ ਸਵੇਰੇ ਤੋਂ ਪੀਣ ਲੱਗਦਾ ਹੈ। ਕਹਿੰਦਾ, ਜ਼ਿੰਦਗੀ 'ਚ ਇੱਕੋ ਦਫਾ ਪੀਤੀ ਸੀ, ਅਜੇ ਤੱਕ ਨਸ਼ਾ ਨਹੀਂ ਉਤਰਿਆ। ਪੀਤੀ ਤੇ ਇੱਕੋ ਹੀ ਦਫਾ ਸੀ, ਅਜੇ ਤੱਕ ਨਸ਼ਾ ਨਹੀਂ ਉਤਰਿਆ। ਯੋਗੀ ਕਹਿੰਦਾ, ਇਹ ਕਿਹੜੀ ਸ਼ਰਾਬ ਹੈ? ਇੱਕੋ ਹੀ ਦਫਾ ਪੀਤੀ ਸੀ, ਉਸੇ ਸਰੂਰ ਵਿੱਚ ਜੀ ਰਹੇ ਹਾਂ। ਇਹ ਸਾਨੂੰ ਵੀ ਢੰਗ ਦੱਸ, ਕਿੱਥੋਂ ਮਿਲਦੀ ਹੈ? ਕਬੀਰ ਕਹਿੰਦੇ ਨੇ, ਮਿਲਦੀ ਕਿਧਰੋਂ ਨਹੀਂ, ਆਪ ਬਣਾਣੀ ਪੈਂਦੀ ਹੈ, ਆਪ ਬਣਾਣੀ ਪੈਂਦੀ।
ਆਪ ਬਣਾਣੀ ਪੈਂਦੀ ਹੈ। ਅੱਛਾ ਦੱਸ, ਹੁਣ ਸਾਰੀ ਸ਼ਰਾਬ ਬਣਦੀ ਤੇ ਗੁੜ ਚੋਂ ਹੈ, ਮਿੱਠੇ ਤੋਂ ਬਣਦੀ ਹੈ, ਸੰਤਰਿਆਂ ਤੋਂ ਬਣਦੀ ਹੈ, ਅੰਗੂਰ ਤੋਂ ਬਣਦੀ, ਮਿੱਠੇ ਨੂੰ ਕੌੜਾ ਕਰਨਾ ਪੈਂਦਾ। ਮੈਂ ਤੇ ਕਈ ਦਫਾ ਹੈਰਾਨ ਹੋ ਜਾਂਦਾ, ਜਿਨ੍ਹਾਂ ਲੋਕਾਂ ਨੇ ਅੰਗੂਰ ਕੌੜੇ ਕਰ ਦਿੱਤੇ, ਸੰਤਰੇ ਕੌੜੇ ਕਰ ਦਿੱਤੇ, ਮਿੱਠਾ ਗੁੜ ਕੌੜਾ ਕਰ ਦਿੱਤਾ, ਇਹ ਜੋ ਪੀ ਲੈਂਦੇ ਨੇ ਉਹਨਾਂ ਦੀ ਜ਼ਿੰਦਗੀ 'ਚ ਕੋਈ ਮਿਠਾਸ ਰਹਿੰਦੀ ਹੋਵੇਗੀ? ਪਤਾ ਨਹੀਂ ਕਿਤਨੀ ਕੁੜੱਤਣ ਨਾਲ ਭਰ ਜਾਂਦੀ ਹੋਵੇਗੀ। ਸਾਰੇ ਘਰ ਦੇ 'ਚ ਕਲੇਸ਼ ਹੀ ਕਲੇਸ਼ ਕਰਕੇ ਰੱਖਦੇ ਨੇ। ਕਬੀਰ ਕਹਿੰਦੇ ਆਪ ਬਣਾਣੀ ਪੈਂਦੀ ਹੈ। ਯੋਗੀ ਕਹਿੰਦਾ, ਫਿਰ ਜ਼ਰਾ ਸਾਨੂੰ ਢੰਗ ਦੱਸ ਦਿਓ, ਕਿਹੜਾ ਮਿੱਠਾ ਪਾਣਾ ਪੈਂਦਾ ਹੈ, ਕਿਤਨਾ ਸੱਕ ਲਾਣਾ ਪੈਂਦਾ ਹੈ, ਢੰਗ ਤੌਰ ਤਰੀਕਾ ਕੀ ਹੈ? ਯਕੀਨ ਜਾਣੋ, ਕਈ ਸ਼ਬਦ ਨੇ ਸ਼ਰਾਬ ਬਣਾਉਣ ਦਾ ਢੰਗ ਦੱਸਦੇ ਨੇ ਕਬੀਰ, ਗੁਰੂ ਨਾਨਕ, ਗੁਰੂ ਅਰਜਨ ਦੇਵ ਜੀ। ਸਿਰਫ ਇੱਕ ਸ਼ਬਦ ਤੁਹਾਨੂੰ ਇਸ ਵਕਤ ਸੁਣਾ ਰਿਹਾ, ਸ਼ਰਾਬ ਬਣਾਉਣ ਦਾ ਢੰਗ, ਨਾਮ ਦੀ ਸ਼ਰਾਬ। ਗੁੜ ਕਰ ਗਿਆਨ, ਧਿਆਨ ਕਰ ਮਹੁਆ, ਭਉ ਭਾਟੀ ਤਨ ਧਾਰਾ, ਸੁਖ ਮਨ ਨਾਰੀ ਸਹਿਜ ਸਮਾਨੀ ਪੀਵਨ ਹਾਰਾ, ਔਧੂ ਮੇਰਾ ਮਨ ਮਤਵਾਰਾ, ਉਨ ਮਨ ਚੜਾ ਮਦਨ ਰਸ ਚਾਖਿਆ, ਤ੍ਰਿਭੁਵਨ ਭਇਆ ਉਜਾਰਾ। ਮੈਂ ਗਿਆਨ ਦਾ ਬਣਾਇਆ ਗੁੜ, ਧਿਆਨ ਦਾ ਬਣਾਇਆ ਮਹੁਆ। ਮਹੁਆ ਤੁਸੀਂ ਸਮਝੋਗੇ ਨਹੀਂ, ਮੈਂ ਉਸ ਇਲਾਕੇ 'ਚ ਬਹੁਤ ਰਿਹਾ, ਉੜੀਸਾ ਦੇ 'ਚ, ਕੁਝ ਬਿਹਾਰ ਤੇ ਬੰਗਾਲ ਦਾ ਇਲਾਕਾ। ਮਹੁਆ ਪਿੱਪਲ ਦੀ ਤਰ੍ਹਾਂ ਇੱਕ ਬਹੁਤ ਵੱਡਾ ਬੋਹੜ ਦੀ ਤਰ੍ਹਾਂ ਦਰਖਤ ਹੁੰਦਾ ਹੈ। ਉਹਨੂੰ ਚਮੇਲੀ ਦੀ ਤਰ੍ਹਾਂ ਚਿੱਟੇ ਚਿੱਟੇ ਫੁੱਲ ਲੱਗਦੇ ਨੇ, ਬੜੇ ਮਿੱਠੇ ਹੁੰਦੇ ਨੇ, ਉਹਨਾਂ 'ਚ ਮਿਠਾਸ ਰੱਬ ਨੇ ਬੜੀ ਭਰੀ। ਅਪ੍ਰੈਲ ਦੇ ਮਹੀਨੇ 'ਚ ਇਹ ਫੁੱਲ ਥੱਲੇ ਝੜਦੇ ਨੇ, ਐਨ ਜ਼ਮੀਨ ਚਿੱਟੀ ਹੋਈ ਪਈ ਹੁੰਦੀ ਹੈ। ਉਧਰ ਦੇ ਲੋਕੀ ਇਹਨਾਂ ਫੁੱਲਾਂ ਨੂੰ ਚੁਣ ਲੈਂਦੇ ਨੇ, ਗੁੜ ਦੇ 'ਚ ਮਹੁਆ ਮਿਲਾ ਕੇ ਸ਼ਰਾਬ ਕੱਢਦੇ ਨੇ। ਹੁਣ ਕਬੀਰ ਬਨਾਰਸ ਦੇ ਵਾਸੀ ਸਨ, ਬਿਹਾਰ ਦੇ ਨਾਲ ਲੱਗਦਾ ਹੈ ਬਨਾਰਸ। ਗੁੜ ਕਰ ਗਿਆਨ, ਧਿਆਨ ਕਰ ਮਹੁਆ। ਮੈਂ ਗਿਆਨ ਦਾ ਗੁੜ ਬਣਾਇਆ ਹੈ, ਧਿਆਨ ਦਾ ਮਹੁਆ ਬਣਾਇਆ ਹੈ। ਭਾਵ ਅਗਰ ਮੈਂ ਵਾਹਿਗੁਰੂ ਆਖਦਾ, ਸਤਨਾਮ ਆਖਦਾ, ਐਵੇਂ ਨਹੀਂ ਜ਼ਬਾਨ ਕਹਿੰਦੀ, ਉਸ ਵਿੱਚ ਮੇਰਾ ਧਿਆਨ ਹੈ, ਮੇਰਾ ਮਨ ਉਸ ਨੂੰ ਸੁਣਦਾ, ਧਿਆਨ ਹੈ। ਔਰ ਫਿਰ ਮੈਨੂੰ ਇਸ ਦੀ ਸਮਝ ਹੈ ਕਿ ਧਿਆਨ ਦੇ ਜੁੜਦਿਆਂ ਭਗਵਾਨ ਪ੍ਰਗਟ ਹੋ ਗਏ। ਮੇਰੇ ਕੋਲ ਗਿਆਨ ਹੈ ਕਿ ਜਪਦਿਆਂ ਜਪਦਿਆਂ ਗਿਆਨ ਪ੍ਰਗਟ ਹੁੰਦਾ, ਇਹਨੂੰ ਅਨੁਭਵੀ ਗਿਆਨ ਕਹਿੰਦੇ। ਗੁੜ ਕਰ ਗਿਆਨ, ਧਿਆਨ ਕਰ ਮਹੁਆ। ਪਹਿਲੇ ਤੇ ਜਦ ਜਪਣਾ ਕਬੀਰ ਨੇ ਆਰੰਭ ਕੀਤਾ ਹੋਣਾ, ਨਸ਼ਾ ਨਹੀਂ ਹੋਵੇਗਾ, ਸਰੂਰ ਤੇ ਬਾਅਦ ਵਿੱਚ ਆਉਂਦਾ।
ਜਦ ਵਾਕਈ ਇਹ ਸ਼ਰਾਬ ਬਣ ਜਾਂਦੀ ਹੈ। ਗੁੜ ਕਰ ਗਿਆਨ ਧਿਆਨ ਕਰ ਮਹੁਆ, ਭਉ ਭਾਟੀ ਤਨ ਧਾਰਾ, ਸੁਖਮਨ ਨਾਰੀ ਸਹਿਜ ਸਮਾਨੀ, ਪੀਵੇ ਪੀਵਨ ਹਾਰਾ, ਔਧੂ ਮੇਰਾ ਮਨ ਮਤਵਾਰਾ, ਉਨ ਮਨ ਚਢਾ ਮਦਨ ਰਸ ਚਾਖਿਆ, ਤ੍ਰਿਭੁਵਨ ਭਇਆ ਉਜਾਰਾ। ਨਾਰੀ ਨਲਕੀ। ਭੱਠੀ ਵਿੱਚ ਗੁੜ ਤੇ ਮਹੁਆ ਪਾਇਆ ਔਰ ਇਹਨਾਂ ਨੂੰ ਰੱਖਿਆ ਚੁੱਲ੍ਹੇ ਤੇ, ਅੱਗ ਤੇ ਰੱਖਿਆ ਜਾਂਦਾ ਹੈ। ਦੋਇ ਪੁਰ ਜੋਰ ਰਸਾਈ ਭਾਟੀ, ਪੀਓ ਮਹਾਰਸ ਭਾਰੀ। ਕਾਮ ਕ੍ਰੋਧ ਦੋਇ ਕੀਏ ਜਲੇਤਾ, ਛੂਟ ਗਈ ਸੰਸਾਰੀ। ਥੱਲੇ ਬਾਲਣ ਕਿਹੜਾ ਡਾਹਿਆ? ਕ੍ਰੋਧ ਦਾ, ਕਾਮ ਦਾ। ਜਲਾ ਕੇ ਖਾਕ ਕਰ ਦਿੱਤਾ ਹੈ ਕ੍ਰੋਧ ਨੂੰ, ਜਲਾ ਕੇ ਖਾਕ ਕਰ ਦਿੱਤਾ ਹੈ ਕਾਮ ਨੂੰ। ਇਹ ਬਾਲਣ ਡਾਹਿਆ। ਜਲਦਾ ਰਿਹਾ ਕ੍ਰੋਧ। ਕ੍ਰੋਧ ਨੇ ਮੈਨੂੰ ਕੀ ਜਲਾਣਾ ਹੈ? ਮੈਂ ਹੀ ਕ੍ਰੋਧ ਨੂੰ ਜਲਾ ਕੇ ਖਤਮ ਕਰ ਦਿੱਤਾ ਹੈ। ਕਾਮ ਨੇ ਮੈਨੂੰ ਕੀ ਭ੍ਰਸ਼ਟ ਕਰਨਾ ਹੈ? ਮੈਂ ਇਹਨੂੰ ਹੀ ਸਾੜ ਕੇ ਸੁਆਹ ਕਰ ਦਿੱਤਾ ਹੈ। ਕਾਮ ਕ੍ਰੋਧ ਦੋਇ ਕੀਏ ਜਲੇਤਾ, ਜਲੇਤਾ ਬਾਲਣ, ਇਹ ਮੈਂ ਬਾਲਣ ਬਣਾਇਆ ਹੈ। ਦੋਇ ਪੁਰ ਜੋਰ ਰਸਾਈ ਭਾਟੀ, ਨਿਰਗੁਣ ਤੇ ਸਰਗੁਣ ਨੂੰ ਜੋ ਮੈਂ ਇੱਕ ਸਮਝਿਆ, ਜੋੜਿਆ, ਸੰਸਾਰ ਤੇ ਨਿਰੰਕਾਰ ਨੂੰ ਜੋ ਮੈਂ ਇੱਕ ਸਮਝਿਆ, ਜੋੜਿਆ। ਭੈ ਦੀ ਭੱਠੀ ਦੇ ਵਿੱਚ ਗਿਆਨ ਦਾ ਗੁੜ ਪਾਇਆ, ਧਿਆਨ ਦਾ ਮਹੁਆ ਪਾਇਆ, ਥੱਲੇ ਬਾਲਣ ਡਾਹਿਆ ਤੇ ਪ੍ਰੇਮ ਦੀ ਨੱਲੀ ਲਾਈ ਹੈ ਮੈਂ ਉਸ ਭੱਠੀ ਨੂੰ। ਉਸੇ ਵਿੱਚੋਂ ਸ਼ਰਾਬ ਨਿਕਲਦੀ ਬਣ ਕੇ, ਸੱਤ ਨਿਕਲਦਾ ਹੈ ਪਾਪ ਬਣ ਕੇ। ਗੁੜ ਕਰ ਗਿਆਨ ਧਿਆਨ ਕਰ ਮਹੁਆ, ਭਉ ਭਾਟੀ ਤਨ ਧਾਰਾ, ਸੁਖਮਨ ਨਾਰੀ ਸਹਿਜ ਸਮਾਨੀ, ਪੀਵੇ ਪੀਵਨ ਹਾਰਾ, ਔਧੂ ਮੇਰਾ ਮਨ ਮਤਵਾਰਾ। ਹੁਣ ਮੇਰਾ ਮਨ ਬੜਾ ਮਤਵਾਲਾ ਹੋ ਗਿਆ, ਮੈਂ ਪੀ ਲਈ। ਔਧੂ ਮੇਰਾ ਮਨ ਮਤਵਾਰਾ, ਉਨ ਮਨ ਚਢਾ ਮਦਨ ਰਸ ਚਾਖਿਆ, ਤ੍ਰਿਭੁਵਨ ਭਇਆ ਉਜਾਰਾ। ਸ਼ਰਾਬੀ ਨੂੰ ਇੱਕ ਥੱਪੜ ਮਾਰੋ, ਉਹਦਾ ਨਸ਼ਾ ਲਹਿ ਜਾਂਦਾ ਹੈ। ਸ਼ਰਾਬੀ ਪੀ ਲਵੇ ਤੇ ਆਪਣਾ ਨਾਂ ਵੀ ਭੁੱਲ ਜਾਂਦਾ ਹੈ, ਆਪਣਾ ਘਰ ਵੀ ਭੁੱਲ ਜਾਂਦਾ ਹੈ। ਕਬੀਰ ਕਹਿੰਦੇ ਨੇ, ਮੈਂ ਕੀ ਪੇਤੀ ਹੈ, ਮੈਨੂੰ ਤਿੰਨ ਲੋਕਾਂ ਦਾ ਉਜਾਲਾ ਹੋ ਗਿਆ, ਪ੍ਰਕਾਸ਼ ਹੋ ਗਿਆ। ਮੈਂ ਆਗਮ ਨਿਗਮ ਨੂੰ ਵੇਖ ਲਿਆ। ਹੁਣ ਮੇਰੇ ਕੋਈ ਤਨ ਦੇ ਟੁਕੜੇ ਟੁਕੜੇ ਵੀ ਕਰ ਦੇਵੇ, ਨਸ਼ਾ ਲਹਿਣ ਵਾਲਾ ਨਹੀਂ। ਆਖਰੀ ਗੱਲ, ਉਹ ਯੋਗੀ ਕਹਿੰਦਾ ਹੈ, ਇਹ ਢੰਗ ਤੂੰ ਕਿੱਥੋਂ ਸਿੱਖਿਆ ਹੈ? ਅਸੀਂ ਤੇ ਬੜੇ ਬੜੇ ਮੁਖੀਆਂ ਕੋਲ ਗਏ ਆਂ, ਸੰਤਾਂ ਕੋਲ, ਮਹੰਤਾਂ ਕੋਲ, ਗੋਰਖ ਸਾਡਾ ਮੁਖੀ ਸੀ। ਇਹ ਜਾਚ ਤੈਨੂੰ ਕਿਸ ਨੇ ਦੱਸੀ ਹੈ? ਪ੍ਰਗਟ ਪ੍ਰਗਾਸ ਗਿਆਨ ਗੁਰ ਗੰਮਤ ਸਤਿਗੁਰ ਤੇ ਬੁੱਧ ਪਾਈ। ਦਾਸ ਕਬੀਰ ਤਾਸ ਮਦ ਮਾਤਾ, ਉਚਕ ਨ ਕਬਹੂੰ ਜਾਈ। ਇੱਥੇ ਜਿਹੜਾ ਮੇਰਾ ਕਲਾਲੀ ਹੈ ਤੇ ਸ਼ਰਾਬ ਦੀ ਬਣਾਉਣ ਦਾ ਢੰਗ ਦੱਸਣ ਵਾਲਾ, ਉਹ ਮੇਰਾ ਗੁਰੂ ਹੈ।
ਪ੍ਰਭੂ ਨੇ ਆਪ ਹੀ ਦੱਸਿਆ, ਪ੍ਰਮਾਤਮਾ ਆਪ ਹੀ ਕਹਿਲਾ ਲਈ ਹੈ। ਜਿਉਂ-ਜਿਉਂ ਮੈਂ ਉਸ ਦਾ ਨਾਮ ਜਪਿਆ, ਤਿਉਂ-ਤਿਉਂ ਉਹ ਪ੍ਰਗਟ ਹੋਇਆ ਔਰ ਮੈਨੂੰ ਸਰੂਰ ਚੜ੍ਹਨਾ ਆਰੰਭ ਹੋ ਗਿਆ। ਦਾਸ ਕਬੀਰ ਤਾਸ ਮਦ ਮਾਤਾ, ਉਚਕ ਨ ਕਬਹੂੰ ਜਾਈ। ਮੈਂ ਤੇ ਇਸ ਦੇ ਚ ਮਸਤ ਹੋ ਗਿਆ, ਹੁਣ ਇਹ ਨਸ਼ਾ ਕਦੀ ਲਹਿਣਾ ਨਹੀਂ, ਲਹਿਣਾ ਨਹੀਂ। ਤਿੰਨ ਲੋਕਾਂ ਦਾ ਉਜਾਲਾ ਹੋ ਗਿਆ। ਭਾਈ ਸਾਹਿਬ, ਭਾਈ ਨੰਦ ਲਾਲ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸਾਕੀ ਕਹਿੰਦੇ। ਤੇ ਸਾਕੀ ਕਿਸ ਨੂੰ ਕਹਿੰਦੇ ਨੇ? ਜਿਹੜਾ ਸ਼ਰਾਬ ਪਿਲਾਂਦਾ ਹੈ। ਹੁਣ ਕਲਗੀਧਰ ਪਾਤਸ਼ਾਹ ਨੂੰ ਨੰਦ ਲਾਲ ਕਹਿੰਦੇ ਨੇ ਸ਼ਰਾਬ ਦੇ ਪਿਲਾਣ ਵਾਲਾ। ਇਹ ਬੋਲ ਨਾ ਹੁੰਦੇ ਤੇ ਫਿਰ ਮੈਂ ਸੁਣਾ ਵੀ ਨਹੀਂ ਸਕਦਾ, ਪੜ੍ਹ ਵੀ ਨਹੀਂ ਸਕਦਾ, ਕਹਿ ਵੀ ਨਹੀਂ ਸਕਦਾ ਸੀ। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਸ਼ਰਾਬ ਇੱਕ ਨਸ਼ਾ ਹੈ, ਨਾਮ ਵੀ ਇੱਕ ਨਸ਼ਾ ਹੈ। ਇੱਕ ਨਸ਼ਾ ਬੇਹੋਸ਼ੀ ਦਾ ਹੈ, ਮਨੁੱਖ ਆਪਣੇ ਆਪ ਨੂੰ ਭੁੱਲ ਜਾਂਦਾ ਹੈ, ਪਸ਼ੂ ਹੋ ਜਾਂਦਾ ਹੈ। ਇੱਕ ਨਸ਼ਾ ਹੋਸ਼ ਦਾ ਹੈ, ਮਨੁੱਖ ਆਪਣੇ ਆਪ ਤੋਂ ਉੱਚਾ ਉੱਠ ਜਾਂਦਾ ਹੈ, ਪ੍ਰਮਾਤਮਾ ਵਰਗਾ ਹੋ ਜਾਂਦਾ ਹੈ, ਈਸ਼ਵਰ ਵਰਗਾ ਹੋ ਜਾਂਦਾ ਹੈ। ਇੰਨਾ ਫਰਕ। ਨੰਦ ਲਾਲ ਕਹਿੰਦੇ ਨੇ, ਬਿਦੇ ਸਾਕੀਆ, ਬਿਦੇ ਸਾਕੀ ਮਰਾ ਯਕ ਜਾਮ ਅਜ਼ ਆਂ ਰੰਗੀਨੀ ਦਿਲਹਾ। ਦੀਵਾਨੇ ਗੋਇਆ ਦੀ ਦੂਸਰੀ ਨਜ਼ਮ ਹੈ। ਕੋਈ ਤੁਹਾਡੇ ਵਿੱਚ ਪਰਸ਼ੀਅਨ ਸਮਝਦੇ ਹੋਣ ਜਾਂ ਦੀਵਾਨੇ ਭਾਈ ਨੰਦ ਲਾਲ ਦਾ ਇਹ ਗ੍ਰੰਥ ਹੋਵੇ, ਦੂਜੀ ਨਜ਼ਮ ਹੈ। ਬਿਦੇ ਸਾਕੀ ਮਰਾ ਯਕ ਜਾਮ ਅਜ਼ ਆਂ ਰੰਗੀਨੀ ਦਿਲਹਾ, ਬਚਸ਼ਮੇ ਪਾਕ ਬੀਂ ਆਸਾਂ ਕੁਨਮ ਈਂ ਜੁਮਲਾ ਮੁਸ਼ਕਿਲਹਾ। ਐ ਮੇਰੇ ਸਾਕੀ, ਹੁਣ ਸਾਕੀ ਗੁਰੂ ਗੋਬਿੰਦ ਸਿੰਘ ਨੂੰ ਕਹਿ ਰਹੇ ਨੇ। ਮੈਂ ਫਿਰ ਅਰਜ਼ ਕਰਾਂ, ਸਾਕੀ ਉਸ ਨੂੰ ਕਹਿੰਦੇ ਨੇ ਜੋ ਬੋਤਲ ਚੋਂ ਸ਼ਰਾਬ ਕੱਢ ਕੇ ਪਿਆਲੇ 'ਚ ਪਾਵੇ ਤੇ ਪਿਆਲਾ ਅੱਗੋਂ ਪੇਸ਼ ਕਰੇ, ਉਹਨੂੰ ਸਾਕੀ ਕਹਿੰਦੇ। ਨੰਦ ਲਾਲ ਕਲਗੀਧਰ ਨੂੰ ਸਾਕੀ ਕਹਿ ਰਹੇ ਨੇ, ਤੂੰ ਮੇਰਾ ਸਾਕੀ ਹੈ। ਦੂਰ ਕਿਉਂ ਜਾ, ਡਾਕਟਰ ਮੁਹੰਮਦ ਇਕਬਾਲ ਨੇ ਖੁਦਾ ਨੂੰ ਸਾਕੀ ਕਹਿ ਦਿੱਤਾ। ਔਰ ਮੈਂ ਹੈਰਾਨ ਹੋਇਆ ਡਾਕਟਰ ਮੁਹੰਮਦ ਇਕਬਾਲ ਦੀਆਂ ਨਜ਼ਮਾਂ ਵੀ ਪੜ੍ਹ ਕੇ, ਉਹਨੇ ਗੁਰੂ ਨਾਨਕ ਬਾਰੇ ਵੀ ਬੜੇ ਗਜ਼ਬ ਦੇ ਬੋਲ ਲਿਖੇ। तेरे शीशे में मैं बाकी नहीं है, बता क्या तू मेरा साकी नहीं है। ਸਮੁੰਦਰ
ਵੀਰੋ, ਸੰਤ ਸਿੰਘ ਮਸਕੀਨ ਹੋਰਾਂ ਨੇ ਅੱਜ ਇੱਕ ਬੜੀ ਨਾਯਾਬ ਤੁਹਾਡੇ ਨਾਲ ਅਸੀਂ ਕਥਾ ਸ਼ੇਅਰ ਕੀਤੀ ਹੈ ਕਿ ਮਸਕੀਨ ਹੋਰਾਂ ਨੇ ਆਪਣੀ ਬਚਪਨ ਦੱਸਿਆ ਕਿ ਉਹਨਾਂ ਦਾ ਬਚਪਨ ਕਿਸ ਤਰ੍ਹਾਂ ਗੁਜ਼ਰਿਆ।
ਤੁਸੀਂ ਵੀ ਇਹੀ ਸੋਚਦੇ ਹੋਵੋਗੇ ਕਿ ਮਸਕੀਨ ਜੀ ਕਿੱਡੇ ਵੱਡੇ ਵਿਦਵਾਨ ਹੈ, ਇਹਨਾਂ ਦੀ ਜ਼ਿੰਦਗੀ ਤੇ ਬੜੀ ਆਲੀਸ਼ਾਨ ਗੁਜ਼ਰੀ ਹੋਏਗੀ, ਬੜੀ ਸ਼ਾਨਦਾਰ ਹੋਏਗੀ। ਵੀਰੋ, ਹਮੇਸ਼ਾ ਜਿਹੜਾ ਵੀ ਪੱਥਰ ਗੋਲ ਹੁੰਦਾ ਨਾ, ਉਹ ਸ਼ੁਰੂ ਤੋਂ ਗੋਲ ਨਹੀਂ ਹੁੰਦਾ, ਉਹਨੂੰ ਜ਼ਮਾਨੇ ਦੀਆਂ ਠੋਕਰਾਂ ਖਾਣੀਆਂ ਪੈਂਦੀਆਂ। ਉਤਾਰ ਚੜ੍ਹਾਓ, ਸਖਤੀਆਂ, ਤੰਗੀਆਂ, ਤਕਲੀਫਾਂ, ਮੁਸੀਬਤਾਂ ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਆਉਂਦੀਆਂ ਨੇ। ਤੇ ਵੇਖ ਲਓ, ਸੰਤ ਸਿੰਘ ਮਸਕੀਨ ਹੋਰਾਂ ਨੇ ਵੀ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਮੌਤ ਵਿੱਚੋਂ ਨਿਕਲੀ, ਕਿਸ ਤਰ੍ਹਾਂ ਉਹ ਕਿੱਡੇ ਵੱਡੇ ਖਤਰੇ ਦੇ ਵਿੱਚ ਸੀ, ਕਿਸ ਤਰ੍ਹਾਂ ਅੱਲਾਹ ਪਾਕ ਦੀ ਜ਼ਾਤ ਨੇ ਉਹਨਾਂ ਨੂੰ ਜ਼ਿੰਦਗੀ ਦਿੱਤੀ, ਕਿਸ ਤਰ੍ਹਾਂ ਉਹਨਾਂ ਨੇ ਜ਼ਿੰਦਗੀ ਵਿੱਚ ਕਈ ਮੁਸੀਬਤਾਂ, ਪਰੇਸ਼ਾਨੀਆਂ, ਉਤਾਰ ਚੜ੍ਹਾਓ ਵੇਖੇ ਤੇ ਫਿਰ ਕਿਸ ਤਰ੍ਹਾਂ ਅੱਲਾਹ ਪਾਕ ਨੇ ਉਹਨਾਂ ਨੂੰ ਨਵਾਜ਼ਿਆ, ਕਾਮਯਾਬੀ ਅਤਾ ਕੀਤੀ। ਤੇ ਵੀਰੋ, ਇਹ ਇੱਕ ਸਬਕ ਹੈਗਾ ਵੈ ਕਿ ਤੁਸੀਂ ਜਦੋਂ ਵੀ ਅੱਲਾਹ ਪਾਕ ਦਾ ਨਾਮ ਜਪੋਗੇ, ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਕਈ ਮੁਸੀਬਤਾਂ, ਕਈ ਇਮਤਿਹਾਨ, ਕਈ ਪਰੇਸ਼ਾਨੀਆਂ, ਕਈ ਦੁੱਖ, ਕਈ ਰੁਕਾਵਟਾਂ ਜ਼ਰੂਰ ਆਉਣਗੀਆਂ, ਪਰ ਤੁਸੀਂ ਰੁਕਣਾ ਨਹੀਂ ਹੈ, ਚੱਲਦੇ ਜਾਣਾ ਹੈ ਬਗੈਰ ਕਿਸੇ ਲਾਲਚ ਤੋਂ, ਬਗੈਰ ਕਿਸੇ ਡਰ ਤੋਂ, ਬਗੈਰ ਕਿਸੇ ਖੌਫ ਤੋਂ। ਨਾਕਾਮੀ ਆਏਗੀ, ਫਿਰ ਉੱਠ ਪੈਣਾ। ਦੁਨੀਆ ਦੀਆਂ ਲਾਲਚ ਸਾਹਮਣੇ ਆਉਣਗੀਆਂ, ਫਿਰ ਉਹਨਾਂ ਤੋਂ ਮੂੰਹ ਮੋੜ ਲੈਣਾ। ਫਿਰ ਇੱਕ ਉਹ ਵੀ ਟਾਈਮ ਆਏਗਾ ਕਿ ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਤੁਹਾਨੂੰ ਸਭ ਕੁਝ ਅਤਾ ਕਰ ਦੇਣਗੇ। ਤੁਸੀਂ ਅੱਲਾਹ ਪਾਕ ਨੂੰ ਪਾ ਲੋਗੇ, ਤੁਸੀਂ ਉਸ ਦੇ ਨਾਲ ਜੁੜ ਜਾਓਗੇ ਤੇ ਵੀਰੋ, ਉਹੀ ਹੀ ਅਸਲ ਕਾਮਯਾਬੀ ਜੇ। ਇਸ ਕਰਕੇ ਵੀਰੋ, ਅੱਲਾਹ ਪਾਕ ਦਾ ਨਾਮ ਜਪੋ। ਤਕਲੀਫਾਂ, ਮੁਸੀਬਤਾਂ, ਪਰੇਸ਼ਾਨੀਆਂ ਉਹਦੇ ਵੱਲੋਂ ਆਉਂਦੀਆਂ ਵੈ ਤੇ ਉਹਨੇ ਹੀ ਇਹਨਾਂ ਨੂੰ ਹੱਲ ਕਰਨਾ ਵਾ। ਬਹੁਤ ਪਿਆਰੀ ਕਥਾ ਸੀ। ਤੁਹਾਨੂੰ ਕਿਸ ਤਰ੍ਹਾਂ ਦੀ ਕਥਾ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆ ਯਾਦ ਰੱਖਣਾ। ਅੱਲਾਹ ਹਾਫਿਜ਼।